ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Bikram Singh Majithia ਅਤੇ Bikram Singh Majithia ਦੀ ਇੱਕ ਵਾਰ ਫਿਰ ਚੂੜੀ ਕੱਸ ਦਿੱਤੀ ਗਈ ਹੈ ਵਿਜੀਲੈਂਸ, ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਤੁਹਾਨੂੰ ਦੱਸ ਦਿੰਦੇ ਹਾਂ ਕਿ Bikram Singh Majithia ਵੱਲੋਂ ਜਿੱਥੇ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਸੀ ਕਿ ਮੈਂ ਬੇਕਸੂਰ ਹਾਂ, ਮੈਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ, ਲੇਕਿਨ ਮੇਰੇ ਨਾਲ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਲੇਕਿਨ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ-ਵਾਰ ਇਹ ਕਹਿੰਦੇ ਨਜ਼ਰ ਆ ਰਹੇ ਸੀ ਕਿ ਹੁਣ ਤੁਸੀਂ ਜੋ ਜੇਲ੍ਹ ਤੋਂ ਬਾਹਰ ਦੀ ਹਵਾ ਨਹੀਂ ਖਾ ਸਕਦੇ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ Bikram Singh Majithia ਵੱਲੋਂ ਵਾਰ-ਵਾਰ ਗੁਹਾਰ ਲਗਾਈ ਗਈ ਤੇ ਹੁਣ ਜੋ ਉਹਨਾਂ ਦੇ ਸਾਥੀ ਫੜੇ ਗਏ ਨੇ ਉਹਨਾਂ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ, ਪਟੀਸ਼ਨ ਪਾਈ ਜਾ ਰਹੀ ਹੈ ਅਦਾਲਤ ਦੇ ਵਿੱਚ ਕਿ ਮੈਂ ਬੇਕਸੂਰ ਹਾਂ ਤੇ ਮੈਨੂੰ ਜ਼ਮਾਨਤ ਦਿੱਤੀ ਜਾਵੇ। ਲੇਕਿਨ ਜਿੱਥੇ ਪੰਜਾਬ ਸਰਕਾਰ ਤੇ ਅਦਾਲਤ ਵੱਲੋਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਆਰਾਮਦਾਇਕ ਨਹੀਂ ਮਿਲ ਰਿਹਾ ਜਾਂ ਕਹਿ ਲਈਏ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮਦਦ ਨਹੀਂ ਮਿਲ ਰਹੀ, ਲੇਕਿਨ ਦੂਸਰੇ ਪਾਸੇ ਇੱਕ ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜੇਕਰ ਤੁਹਾਨੂੰ ਦੱਸ ਦਈਏ ਕਿ Bikram Singh Majithia ਦੇ ਦੋ ਸਾਥੀ ਜੋ ਹੁਣ ਵਿਜੀਲੈਂਸ ਵੱਲੋਂ ਉਹਨਾਂ ਦੀ ਚੂੜੀ ਕੱਸੀ ਜਾ ਰਹੀ ਹੈ, ਉਹਨਾਂ ਦੇ ਉੱਤੇ ਜੋ ਹੈ ਪੁੱਛਗਿੱਛ ਕਰਨ ਦਾ ਜ਼ੋਰ ਪਾਇਆ ਜਾ ਰਿਹਾ ਹੈ, ਉਹਨਾਂ ਵੱਲੋਂ ਕਨਵਿੰਸ ਕਰਨ ਦਾ ਜ਼ੋਰ ਪਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿੱਥੇ Bikram Singh Majithia ਦਾ ਨਸ਼ਾ ਤਸਕਰੀ ਦੇ ਵਿੱਚ ਵੀ ਨਾਮ ਆ ਰਿਹਾ ਹੈ, ਜਿੱਥੇ ਉਹਨਾਂ ਨੇ ਸ਼ੈਲ ਕੰਪਨੀਆਂ, ਜਿਨ੍ਹਾਂ ਨੂੰ ਆਪਾਂ ਫੇਕ ਕੰਪਨੀਆਂ ਕਹਿ ਦਿੰਦੇ ਆ, ਉਹਦੇ ਵਿੱਚ ਵੀ ਪੈਸਾ ਜੋ ਉਹਨਾਂ ਨੇ ਲਗਾਇਆ, ਤੀਸਰੇ ਪਾਸੇ ਹਜ਼ਾਰਾਂ ਦੀ ਜਾਇਦਾਦ ਕਿੱਥੋਂ ਬਣੀ। ਤੇ ਜੇਕਰ ਗੱਲ ਕਰੀਏ ਤਾਂ Bikram Singh Majithia ਦੇ ਉੱਤੇ ਕਾਫੀ ਵੱਡੇ ਦੋਸ਼ ਨੇ ਜੋ ਸਾਹਮਣੇ ਨਜ਼ਰ ਆਉਣੇ ਸ਼ੁਰੂ ਹੋ ਗਏ ਨੇ। ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਇਹ ਸਾਡੀਆਂ ਨਜ਼ਰਾਂ ਤੋਂ ਨਹੀਂ ਬਚ ਪਾਏਗਾ, ਉਸੇ ਤਰ੍ਹਾਂ ਹੀ Bikram Singh Majithia ਆਪਣੀਆਂ ਹੀ ਕਰਤੂਤਾਂ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ Bikram Singh Majithia ਦੇ ਦੋ ਸਾਥੀਆਂ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜੋ ਬਲਵਿੰਦਰ ਸਿੰਘ, ਜੋ ਮਨਜਿੰਦਰ ਸਿੰਘ ਦੇ ਜੀਜਾ ਨੇ, ਤੇ ਇੱਕ ਸੌ ਚੌਂਹਠ ਧਾਰਾ ਉਹਨਾਂ ਉੱਤੇ ਲਾਗੂ ਕਰ ਦਿੱਤੀ ਗਈ ਹੈ, ਜਿਨ੍ਹਾਂ ਦੇ ਕੋਲੋਂ ਵੱਡੇ ਪੱਧਰ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਸ਼ੈਲ ਕੰਪਨੀਆਂ ਦੇ ਵਿੱਚ ਇੱਕ ਇੱਕ ਕਰੋੜ ਤੇਤੀ ਸੌਰੀ ਇੱਕ ਕਰੋੜ ਤੇਤੀ ਲੱਖ ਰੁਪਈਆ ਕਿਸ ਤਰ੍ਹਾਂ ਲੱਗਿਆ। ਤੁਸੀਂ ਇੱਕ ਸੌ ਤੇਤੀ ਕਰੋੜ ਦਾ ਸਾਨੂੰ ਦੱਸੋ ਕਿ ਇਹ ਕਿੱਥੋਂ ਲੱਗਾ, ਕਿਵੇਂ ਲੱਗਾ। ਵਿਜੀਲੈਂਸ ਵੱਲੋਂ ਉੱਚੇ ਆਧਾਰ ਤੇ ਉਹਨਾਂ ਤੋਂ ਜੋ ਹੈ ਵੱਡੀਆਂ ਵੱਡੀਆਂ ਤੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਦੇ ਵਿੱਚ ਇੱਕ ਨਾਮ ਹੋਰ ਨਿਕਲ ਕੇ ਆ ਰਿਹਾ ਹੈ, ਜੋ ਹੈ ਵਾਸੂ ਪਾਠਕ। ਵਾਸੂ ਪਾਠਕ ਦਾ ਨਾਮ ਵੀ ਨਿਕਲ ਕੇ ਆ ਰਿਹਾ ਹੈ, ਜਿਸ ਨੂੰ ਇਹ ਵੀ ਪੁੱਛਿਆ ਜਾ ਰਿਹਾ, ਜਿਸ ਨੂੰ ਕਨਵਿੰਸ ਕਰਨ ਲਈ ਕਿਹਾ ਜਾ ਰਿਹਾ ਕਿ ਤੁਸੀਂ ਕਨਵਿੰਸ ਕਰੋ ਕਿ ਬਿਕਰਮ ਸਿੰਘ ਮਜੀਠੀਆ ਨਾਲ ਮਿਲ ਕੇ ਤੁਸੀਂ ਸ਼ੈਲ ਕੰਪਨੀਆਂ ਦੇ ਵਿੱਚ ਦੋ ਨੰਬਰ ਦਾ ਪੈਸਾ ਕਮਾਇਆ, ਭ੍ਰਿਸ਼ਟਾਚਾਰੀ ਦਾ ਪੈਸਾ ਕਮਾਇਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ Bikram Singh Majithia ਜਿੱਥੇ ਵਾਰ-ਵਾਰ ਬੁਹਾਰ ਲਗਾਉਂਦਾ ਸੀ, ਹੁਣ ਉਹ ਬੁਹਾਰ ਨਹੀਂ ਲਗਾ ਪਾਏਗਾ, ਕਿਉਂਕਿ ਉਹਨਾਂ ਦੇ ਆਪਣੇ ਹੀ ਜੋ ਨੇ ਵਕੀਲ, ਜਿਨ੍ਹਾਂ ਦਾ ਨਾਮ ਹੈ ਅਰਸ਼ਦੀਪ ਕਲੇਰ, ਜੋ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਪੋਕਸਮੈਨ ਵੀ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Bikram Singh Majithia ਤੇ ਇੱਕ ਹੋਰ ਪਰਚਾ ਹੋਣ ਜਾ ਰਿਹਾ ਹੈ। ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਆਈ ਕਿ Bikram Singh Majithia ਤੇ ਇੱਕ ਹੋਰ ਪਰਚਾ ਕਰਨ ਜਾ ਰਹੇ ਨੇ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪੰਜਾਬ ਸਰਕਾਰ ਅਤੇ ਇਹਨਾਂ ਵੱਲੋਂ ਵਿਜੀਲੈਂਸ ਵੱਲੋਂ ਉੱਚ ਉੱਚੇ ਲੈਵਲ ਤੇ ਜੋ ਬੰਦੇ ਵੀ ਫੜ ਲਏ ਗਏ ਨੇ, ਜੋ ਜਿਨ੍ਹਾਂ ਦਾ ਨਾਮ ਬਲਵਿੰਦਰ ਸਿੰਘ, ਜੋ ਮਨਜਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਤੋਂ ਵੱਡੇ ਪੱਧਰ ਤੇ ਪੁੱਛਗਿੱਛ ਕੀਤੀ ਜਾ ਰਹੀ ਕਿ ਸ਼ੈਲ ਕੰਪਨੀਆਂ ਦੇ ਵਿੱਚ ਤੁਹਾਡਾ ਕੀ ਲੈਣਾ ਦੇਣਾ ਸੀ, ਜਿੰਦੇ ਵਿੱਚ ਵਾਸੂ ਯਾਦਵ ਦਾ ਵੀ ਨਾਮ ਆ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ Bikram Singh Majithia, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ, ਜਿਨੇ ਪੰਜ ਸੌ ਕਰੋੜ ਪੰਜ ਸੌ ਚਾਲੀ ਕਰੋੜ ਦਾ ਘਪਲਾ ਕੀਤਾ ਹੈ, ਜਿਨੇ ਇੱਕ ਸੌ ਤੇਤੀ ਕਰੋੜ ਦੇ ਸ਼ੈਲ ਕੰਪਨੀਆਂ ਖਰੀਦੀਆਂ ਨੇ, ਜਿਨੇ ਸੈਨਿਕ ਫਾਰਮ, ਜਦੋਂ ਕਿ ਉਹਦੇ ਕੋਲ ਕੁਝ ਵੀ ਨਹੀਂ ਸੀ ਉਦੋਂ ਸੈਨਿਕ ਫਾਰਮ ਕਿਤੇ ਨਾ ਕਿਤੇ ਬੈਂਕ ਦੇ ਕੋਲ ਗਹਿਣੇ ਪਿਆ ਸੀ, ਤੇ ਜਦੋਂ ਇਹ ਸੱਤਾ ਦੇ ਵਿੱਚ ਆਏ, ਸ਼੍ਰੋਮਣੀ ਅਕਾਲੀ ਦਲ ਜਦੋਂ ਆਈ ਤਾਂ ਉਦੋਂ ਇਹਨਾਂ ਨੇ ਸੈਨਿਕ ਫਾਰਮ ਛੁਡਾ ਲਿਆ। ਹੁਣ ਇਸ ਦੀ ਭਰਪਾਈ ਦੇਣੀ ਪਏਗੀ Bikram Singh Majithia ਨੂੰ। ਤੁਹਾਨੂੰ ਦੱਸ ਦਿੰਦੇ ਆ ਕਿ ਅਹਿਮ ਖਬਰ ਸੂਤਰਾਂ ਤੋਂ ਨਿਕਲ ਕੇ ਆ ਰਹੀ ਹੈ ਕਿ ਜੋ Bikram Singh Majithia ਦੇ ਵਕੀਲ ਕਹਿ ਰਹੇ ਨੇ ਕਿ ਆਮਦਨ ਤੋਂ ਵੱਧ ਜਿੱਥੇ Bikram Singh Majithia ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਉੱਥੇ ਹੀ ਝੂਠਾ ਸਬੂਤ ਵੀ ਤੀਸਰਾ ਜੋ ਹੈ ਕੇਸ ਇੱਕ ਸੌ ਚੌਂਹਠ ਧਾਰਾ ਦੇ ਨਾਲ ਉਹਨਾਂ ਦੇ ਉੱਤੇ ਲਾ ਦਿੱਤੀ ਗਈ ਹੈ। ਇਹ Bikram Singh Majithia ਦੇ ਵਕੀਲ ਕਹਿ ਰਹੇ ਨੇ ਕਿ ਜੋ ਝੂਠਾ ਕੇਸ ਹੈ ਉਹ ਬਣਾ ਕੇ ਹੁਣ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿਜੀਲੈਂਸ ਵੱਲੋਂ ਇਹ ਝੂਠਾ ਤੀਸਰਾ ਸਬੂਤ ਪੇਸ਼ ਕਰਨ ਕਰਨ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਜਾਂ ਕਹਿ ਲਈਏ ਵਿਜੀਲੈਂਸ ਜਾਂ ਪੰਜਾਬ ਦੀ ਪੁਲਿਸ। ਤਾਂ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ, ਅਰਸ਼ਦੀਪ ਕਲੇਰ ਕਹਿ ਰਹੇ ਨੇ ਕਿ ਇਹ ਝੂਠਾ ਕੇਸ ਹੈ, ਲੇਕਿਨ ਉਹਨਾਂ ਦੀ ਆਪਣੀ ਜ਼ੁਬਾਨੀ ਹੈ ਕਿ ਹੁਣ ਜੋ Bikram Singh Majithia ਤੇ ਇੱਕ ਵੱਡਾ ਕੇਸ ਹੋਰ ਲੱਗਣ ਜਾ ਰਿਹਾ ਹੈ। ਧੰਨਵਾਦ।